ਬਹੁਤ ਸਾਰੀਆਂ ਮੰਗਾਂ ਕਰ ਦਿੱਤੀਆਂ ਨੇ ਜੇਲ੍ਹ ਸੁਪਰਡੈਂਟ ਅਤੇ ਅਦਾਲਤ ਤੋਂ। ਦੇਖਦੇ ਹਾਂ ਕੀ ਕੁਝ ਮੰਗਾਂ ਹੋਈਆਂ, ਕਿਉਂਕਿ ਵਿਕਰਮ ਮਜੀਠੀਆ ਜਿਹੜੀ ਇਹਦੀ ਸੁਣਵਾਈ ਵੀ ਕੱਲ ਹੋਣੀ ਹੈ। ਹਾਈ ਕੋਰਟ ਤੋਂ ਅੰਦਾਜ਼ੇ ਕਿ ਪਟੀਸ਼ਨ ਸ਼ੁੱਕਰਵਾਰ ਨੂੰ ਮਜੀਠੀਆ ਦੇ ਵਕੀਲ ਵੱਲੋਂ ਪਾਈ ਗਈ ਸੀ ਤੇ ਕੱਲ ਸੋਮਵਾਰ ਨੂੰ ਸਵੇਰ ਚੜ੍ਹਦੇ ਹੀ ਇਸ ਦਾ ਫੈਸਲਾ ਹੋਏਗਾ। ਆਖਰ ਕੀ ਕੁਝ ਹੋਇਆ ਵਿਕਰਮ ਮਜੀਠੀਆ ਨਾਲ, ਕੀ ਕਹਿ ਰਹੇ ਨੇ ਉਹ, ਕੀ ਉਹਨਾਂ ਦੀ ਮੰਗਾਂ ਨਾਭਾ ਜੇਲ੍ਹ 'ਚ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਸੀਨੀਅਰ ਸਾਡੇ ਸਹਿਯੋਗੀ ਦੇ ਕੋਲ, ਰਜਿੰਦਰ ਸਿੰਘ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਹਰ ਵਾਰ ਸੁਰਖੀਆਂ ਦਾ ਵਿਸ਼ਾ ਬਣ ਰਹੇ ਮਜੀਠੀਆ ਲਗਾਤਾਰ ਪਿਛਲੇ 15 ਦਿਨਾਂ ਤੋਂ ਇਹੀ ਚੱਲ ਰਹੇ ਨੇ।
ਹਾਂਜੀ, ਦੇਖੋ ਮਜੀਠੀਆ ਸਾਹਿਬ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਪਰਚਾ ਡੀਏ ਕਹਿੰਦੇ, ਉਹ ਇਹਨਾਂ ਤੇ ਉੱਤੇ ਪਾਇਆ ਗਿਆ ਤੇ ਹੁਣ ਇਹ ਪਹਿਲਾਂ 7 ਦਿਨ ਦੇ ਰਿਮਾਂਡ ਤੇ ਰਹੇ, ਫਿਰ 4 ਦਿਨ ਦੇ ਰਿਮਾਂਡ ਤੇ ਰਹੇ ਤੇ ਫਿਰ ਨਿਆਇਕ ਹਿਰਾਸਤ ਚ ਭੇਜ ਤੇ ਹੁਣ ਮਤਲਬ ਇਹ ਨਾਭਾ ਦੀ ਨਿਊ ਜੇਲ੍ਹ ਹੈ ਜਿਹੜੀ, ਉਹਦੇ ਵਿੱਚ ਆਪਦਾ ਜਿਹੜਾ ਸੰਬੰਧ ਨੇਗੇ।
ਜੀ।
ਉੱਥੋਂ ਮਤਲਬ ਇਹਨਾਂ ਦੇ ਵਕੀਲ ਸਾਹਿਬ ਨੇਗੇ ਸੋਬਤੀ ਸਾਹਿਬ ਤੇ ਕਲੇਰ ਸਾਹਿਬ, ਉਹਨਾਂ ਨੇ ਮਤਲਬ ਇੱਕ ਪਟੀਸ਼ਨ ਪਾਈ ਹੈ ਵੀ ਜਿਹੜਾ ਮਜੀਠੀਆ ਸਾਹਿਬ ਦੀ ਬੈਰਕ ਹੈ ਉਹਨੂੰ ਚੇਂਜ ਕੀਤਾ ਜਾਵੇ।
ਜੀ।
ਤਾਂ ਉਹ ਚੇਂਜ ਕਿਉਂਕਿ ਜਿਹੜੇ ਇਹ ਰਾਜਨੀਤਿਕ ਲੋਕ ਹੁੰਦੇ ਨੇ, ਹਾਈ ਪ੍ਰੋਫਾਈਲ ਇਹਨਾਂ ਦੇ ਮਸਲੇ ਹੁੰਦੇ ਨੇ, ਤਾਂ ਇਹਨਾਂ ਨੂੰ ਮਤਲਬ ਇਹਨਾਂ ਛੋਟੇ ਕੰਮਾਂ ਵਾਸਤੇ ਹੀ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ। ਨਹੀਂ ਤਾਂ ਵੈਸੇ ਜਿਹੜੀ ਬੈਰਕ ਦੀ ਚੇਂਜ ਹੁੰਦੀ ਹੈ, ਗਿਣਤੀ ਚੇਂਜ ਹੁੰਦੀ ਹੈ, ਉਹ ਤੇ ਚੱਕਰ ਹੌਲਦਾਰ ਹੀ ਕਰ ਦਿੰਦਾ ਹੁੰਦਾ। ਗੱਲ ਕਰ ਵੀ ਜਿਹੜਾ ਮਸਲਾ ਹੈ ਥੋੜਾ ਜਿਹਾ ਹਾਈ ਪ੍ਰੋਫਾਈਲ ਹੋਣ ਦੇ ਕਾਰਨ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਬਦਲਣ ਵਾਸਤੇ ਇਹ ਬੈਰਕ ਦਾ ਜਿਹੜਾ ਉਹ ਹੋਇਆ। ਕਿਉਂਕਿ ਗੱਲ ਇਹ ਹੈ ਜੀ, ਇੱਕ ਆਪਾਂ ਗੱਲ ਕਿਸੇ ਦੀ ਪਰਸਨਲ ਨਹੀਂ ਕਰਦੇ। ਹੁਣ ਗੱਲ ਇਹ ਹੈ ਵੀ ਇੱਕ ਪਾਸੇ ਕੈਦੀ, ਇੱਕ ਪਾਸੇ ਸਰਕਾਰ, ਇੱਕ ਪਾਸੇ ਹੁੰਦੇ ਨੇ ਅੰਡਰ ਟ੍ਰਾਇਲ।
ਜੀ। ਹਾਂਜੀ ਹਾਂਜੀ।
ਕੁਛ ਤਾਂ ਹੁੰਦੇ ਨੇ ਸਜ਼ਾ ਯਾਫਤਾ ਕੈਦੀ, ਕੁਛ ਹੁੰਦੇ ਨੇ ਅੰਡਰ ਟ੍ਰਾਇਲ।
ਜੀ।
ਜਿਹੜੇ ਅੰਡਰ ਟ੍ਰਾਇਲ ਨੇ ਉਹ ਵੱਖਰੇ ਹੁੰਦੇ ਨੇ ਤੇ ਜਿਹੜੇ ਸਜ਼ਾ ਯਾਫਤਾ ਹੁੰਦੇ ਨੇ ਉਹ ਵੱਖਰੇ ਹੁੰਦੇ ਨੇ। ਸਜ਼ਾ ਯਾਫਤਾ ਨੂੰ ਜੇਲ੍ਹਾਂ ਦੇ ਵਿੱਚ ਜਿਹਾ ਜਿਹਾ ਵੀ ਕੋਈ ਕੰਮ ਹੁੰਦਾ ਉਹਨਾਂ ਦੀ ਡਿਊਟੀ ਲਗਾਈ ਜਾਂਦੀ ਹੈ, ਚਾਹੇ ਝਾੜੂ ਪੰਜੇ ਦੇ ਵਿੱਚ, ਚਾਹੇ ਸਬਜ਼ੀ ਵਾਲੇ ਪਾਸੇ, ਚਾਹੇ ਕੋਈ ਹੋਰ ਚੀਜ਼ ਬਣਦੀ ਆ ਉਹਦੇ ਪਿੱਛੇ। ਮਤਲਬ ਕੁਝ ਬੰਦਿਆਂ ਦੀਆਂ ਚੱਕਰ ਦੇ ਵਿੱਚ ਮੁੰਸ਼ੀ ਦੇ ਤੌਰ ਤੇ ਡਿਊਟੀਆਂ ਲੱਗਦੀਆਂ ਨੇ, ਕੁਝ ਬੰਦੇ ਉੱਥੇ ਵੈਸੇ ਮੁੰਸ਼ੀ ਹੁੰਦੇ ਨੇ, ਕੁਝ ਦੀਆਂ ਡਿਊਟੀਆਂ ਦੇ ਵਿੱਚ ਲੱਗਦੀਆਂ, ਮਤਲਬ ਇਸ ਤਰ੍ਹਾਂ ਦਾ ਹੁੰਦਾ।
ਜੀ ਜੀ।
ਜਿਹੜੇ ਹੁੰਦੇ ਨੇ ਅੰਡਰ ਟ੍ਰਾਇਲ ਬੰਦੇ, ਤੇ ਇਹਨਾਂ ਤੋਂ ਗੌਰਮੈਂਟ ਕੋਈ ਕੰਮ ਨਹੀਂ ਲੈਂਦੀ ਹੁੰਦੀ ਤੇ ਇਹਨਾਂ ਨੂੰ ਮਤਲਬ ਉੱਥੇ ਸੰਭਾਲ ਕੇ ਹੀ ਰੱਖਿਆ ਜਾਂਦਾ, ਕਿਉਂਕਿ ਮਾਨਯੋਗ ਜੱਜ ਸਾਹਿਬ ਦੇ ਇਹਨਾਂ ਨੂੰ ਪੇਸ਼ ਕਰਨਾ ਹੁੰਦਾ, 14 ਦਿਨਾਂ ਬਾਅਦ ਇਹਨਾਂ ਦੀ ਪੇਸ਼ੀ ਹੁੰਦੀ ਹੈ। ਇਸ ਕਰਕੇ ਇਹਨਾਂ ਨੂੰ ਵੱਖਰਾ ਰੱਖਿਆ ਜਾਂਦਾ ਹੁੰਦਾ। ਜੇ ਕੋਈ ਬੰਦਾ ਪਹੁੰਚ ਵਾਲਾ ਹੁੰਦਾ ਉਹ ਆਪਦੀ ਮਰਜ਼ੀ ਨਾਲ ਗਿਣਤੀ ਪਵਾ ਲੈਂਦਾ। ਹੁਣ ਇਹਨਾਂ ਦੀ ਜਿਹੜੀ ਮਜੀਠੀਆ ਸਾਹਿਬ ਦੀ ਗਿਣਤੀ ਹੈ ਉਹ ਕੈਦੀ ਬੈਰਕਾਂ ਦੇ ਵਿੱਚ ਕਹਿੰਦੇ ਆ ਵੀ ਪਾਈ ਹੋਈ ਹੈ, 9 ਬੰਦੇ ਨਾਲ ਹੋਰ ਕੈਦੀ ਨੇ। ਇਹਨਾਂ ਨੇ ਅਪੀਲ ਕੀਤੀ ਹੈ ਉੱਪਰ ਵੀ ਮੈਨੂੰ ਜੈਲੋ ਗਰੁੱਪ ਦੇ ਵਿੱਚ ਮਤਲਬ ਇੱਕ ਵੱਖਰੀ ਜਿਹੜੀ ਬੈਰਕ ਜਾਂ ਵੱਖਰੀ ਚੱਕੀ ਦਿੱਤੀ ਜਾਵੇ ਜਿਹਦੇ ਵਿੱਚ ਬੈਠ ਕੇ ਆਪਦਾ ਸਮਾਂ ਜਿਹੜਾ ਉਹ ਗੁਜ਼ਾਰ ਸਕਣ।
ਡਾਕਟਰ ਸਾਹਿਬ, ਇੱਕ ਨਾ ਜੇਲ੍ਹ ਦੇ ਵੀ ਦੇਖੋ, ਜਿਵੇਂ ਤੁਸੀਂ ਦੱਸਿਆ ਕਿ ਕੈਦੀ ਵਾਰਡ ਅਲੱਗ ਹੁੰਦਾ ਹੈ ਨਾ, ਹਵਾਲਾਤੀ ਦੀ ਅਲੱਗ ਹੁੰਦੀ ਹੈ, ਠੀਕ ਹੈ, ਤੁਹਾਡੀ ਗੱਲ ਸਹਿਮਤ ਹਾਂ। ਤੇ ਜੀ ਐਵੇਂ ਹੀ ਜਿਹੜੇ ਪੁਲਿਸ ਵਾਲੇ ਹੁੰਦੇ ਆ, ਉਹਨਾਂ ਦੇ ਲਈ ਇੱਕ ਲਾਇਬ੍ਰੇਰੀ ਹਾਤਾ ਦਾ ਨਾਮ ਦਿੱਤਾ ਜਾਂਦਾ, ਉੱਥੇ ਪੁਲਿਸ ਵਾਲੇ ਰਹਿੰਦੇ ਆ, ਹੋਰ ਕੋਈ ਰਹਿੰਦਾ। ਐਦਾਂ ਹੀ ਜੇ ਕੋਈ ਵੀਆਈਪੀ, ਕੋਈ ਮੰਤਰੀ ਸੰਤਰੀ ਆ ਜਾਏ, ਕੋਈ ਬਾਹਰਲੀ ਸਟੇਟ ਦਾ ਵੀ, ਤਾਂ ਉਹਨਾਂ ਦੇ ਲਈ ਇੱਕ ਅਲੱਗ ਬੈਰਿਕ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਨਹੀਂ ਵੀ ਨਾਭਾ ਜੇਲ੍ਹ ਦੇ ਵਿੱਚ ਵਿਕਰਮ ਮਜੀਠੀਆ ਨੂੰ ਰੱਖਿਆ ਤਾਂ ਗਿਆ ਅਲੱਗ, ਪਰ 8 ਕੈਦੀਆਂ ਨੂੰ ਰੱਖਿਆ ਗਿਆ, ਕਿਉਂਕਿ ਵਿਕਰਮ ਮਜੀਠੀਆ ਕਾਫੀ ਹਾਈ ਪ੍ਰੋਫਾਈਲ ਵਿਅਕਤੀ ਨੇ ਤੇ ਤੁਹਾਨੂੰ ਪਤਾ ਹੈ ਵੀ ਉਹਨਾਂ ਨੇ, ਉਹਦਾ ਵਕੀਲ ਨੇ ਕਿਹਾ ਵੀ ਇਹਨਾਂ ਨੂੰ ਕਾਫੀ ਡਰ ਵੀ ਹੈ, ਜਾਂ ਤੁਸੀਂ ਜਿਵੇਂ ਕਿਹਾ ਕਿ ਸਰਕਾਰ 'ਚ ਰਹੇ ਨੇ, ਕਈ ਲੋਕ ਅਜੇ ਵੀ ਅੰਦਰ ਨੇ ਉਹ ਐਨਡੀਪੀਐਸ ਦੇ ਪਰਚਿਆਂ 'ਚ, ਤਾਂ ਵਿਕਰਮ ਮਜੀਠੀਆ ਨੂੰ ਡਰ ਵੀ ਸਤਾ ਰਿਹਾ ਕਿ ਸ਼ਾਇਦ ਮੇਰੇ ਨਾਲ ਕੋਈ ਅੰਦਰ ਅਣਹੋਣੀ ਘਟਨਾ ਨਾ ਵਾਪਰ ਜੇ।
ਦੇਖੋ ਜੀ, ਡਰ ਤਾਂ ਉੱਥੇ ਤਿੰਨ ਚਾਰ ਕਿਸਮ ਦਾ ਡਰ ਹੁੰਦਾ ਹੈ। ਇੱਕ ਤਾਂ ਕਿਉਂਕਿ ਜਿਹੜੇ ਇਹ ਹਾਈ ਪ੍ਰੋਫਾਈਲ ਬੰਦੇ ਹੁੰਦੇ ਨੇ ਜਾਂ ਕੋਈ ਹਾਈ ਪ੍ਰੋਫਾਈਲ ਪੁਲਿਸ ਅਫਸਰ ਹੁੰਦਾ, ਜਦੋਂ ਕਿਸੇ ਕੇਸ ਦੇ ਵਿੱਚ ਉਹ ਅੰਦਰ ਵਗ ਜਾਂਦਾ, ਉਹਨਾਂ ਨੇ ਉਹ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਨਜਾਇਜ਼ ਪਰਚੇ ਪਾ ਕੇ ਅੰਦਰ ਭੇਜੇ ਹੁੰਦੇ ਨੇ, ਤੇ ਇੱਕ ਤਾਂ ਉਹ ਮਤਲਬ ਫਿਰ ਉਹਨਾਂ ਦਾ ਡਰ ਹੁੰਦਾ।
ਜੀ ਜੀ ਜੀ
ਦੂਜੀ ਗੱਲ ਇਹ ਹੁੰਦੀ ਹੈ ਵੀ ਜੇਲ੍ਹ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਮਾੜਾ ਮੋਟਾ ਕੋਈ ਨਸ਼ਾ ਪੱਤਾ ਜਾਂ ਕੋਈ ਹੋਰ ਹੈ, ਉਹ ਨਾ ਪਲਾਂਟ ਹੋ ਜੇ, ਉਹਦਾ ਪਰਚਾ ਨਾ ਪੈ ਜੇ, ਜਾਂ ਮੋਬਾਈਲ ਦਾ ਪਰਚਾ ਨਾ ਪੈ ਜੇ, ਇੱਕ ਡਰ ਇਹ ਹੁੰਦਾ।
ਜੀ
ਇੱਕ ਡਰ ਇਹ ਹੁੰਦਾ ਜੀ ਵੀ ਜੇ ਇਕੱਲਾ ਬੰਦਾ ਹੁੰਦਾ ਤਾਂ ਇਕੱਲੇ ਦੇ ਵਿੱਚ ਕਈ ਵਾਰੀ ਬੈਰ ਕੋਈ ਹੋਰ ਬੰਦੇ ਚਾਰ ਰਲ ਕੇ ਕਈ ਵਾਰੀ ਉਹ ਅਟੈਕ ਕਰ ਦਿੰਦੇ ਨੇ, ਉਹ ਕੁੱਟਮਾਰ ਜਾਂ ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ। ਇਹ ਵੀ ਇੱਕ ਕਿਸਮ ਦਾ ਉੱਥੇ ਡਰ ਹੁੰਦਾ ਹਰ ਇੱਕ ਬੰਦੇ ਨੂੰ। ਇਸ ਕਰਕੇ ਉਹਨੂੰ ਕੁਝ ਬੰਦਿਆਂ ਦੇ ਨਾਲ ਮੇਲ ਮਿਲਾਪ ਜਾਂ ਸਹਿਯੋਗ, ਮਤਲਬ ਸਾਥੀ ਗਰੁੱਪ ਬਣਾ ਕੇ ਉਹ ਰਹਿਣਾ ਪੈਂਦਾ। ਫਿਰ ਮਤਲਬ ਇਹਦੇ ਵਿੱਚ ਥੋੜਾ ਜਿਹਾ ਸਮਾਂ ਜਿਹੜਾ ਔਖਾ ਸਮਾਂ ਉਹ ਸੁਖਾਲਾ ਕੱਢ ਲੈਂਦਾ। ਜੇ ਆਪਾਂ ਕਹੀਏ ਵੀ ਇੱਕ ਬੰਦਾ ਇੱਕ ਬੈਰਕ ਦੇ ਵਿੱਚ ਜਾਂ ਇੱਕ ਚੱਕੀ ਦੇ ਵਿੱਚ ਇਕੱਲਾ ਬੰਦਾ ਰਹੇ, ਤਾਂ ਇਕੱਲੇ ਬੰਦੇ ਨੂੰ ਤਾਂ ਮਤਲਬ ਉੱਥੇ ਫਿਰ ਜਿਹੜੀ ਸੁੰਨ ਸਰਾਂ ਉਹ ਇਕੱਲੇ ਬੰਦੇ ਨੂੰ ਵੱਢ ਵੱਢ ਖਾਂਦੀ ਹੈ, ਕਿਉਂਕਿ ਚਾਰੇ ਪਾਸੇ ਉੱਚੀਆਂ ਕੰਧਾਂ ਹੀ ਦੀਂਹਦੀਆਂ ਹੁੰਦੀਆਂ ਨੇ, ਹੋਰ ਕੁਛ ਨਹੀਂ। ਗੱਲ ਕਰ ਉਹ ਵੀ ਜਿਹੜੇ ਦੋ ਚਾਰ ਬੰਦਿਆਂ ਦਾ ਗਰੁੱਪ ਹੁੰਦਾ, ਉਹ ਗਰੁੱਪ ਦੇ ਨਾਲ ਚਲੋ ਬੈਠ ਕੇ ਕਦੇ ਚਾਹ ਬਣਾ ਲਈ, ਕਦੇ ਪਾਣੀ ਬਣਾ ਲਿਆ, ਕਦੇ ਰੋਟੀ ਆ ਗਈ, ਕਦੇ ਸਬਜ਼ੀ ਨੂੰ ਤੜਕਾ ਲਾ, ਇਸ ਤਰ੍ਹਾਂ ਕਰਕੇ ਉਹ ਸਮਾਂ ਜਿਹੜਾ ਉਹ ਲੰਘਾ ਲੈਂਦਾ। ਗੱਲ ਕਰ ਵੀ ਜਿਹੜੇ ਆਪਾਂ ਬਾਹਰ ਕੀਤੇ ਹੋਏ ਕੰਮ ਹੁੰਦੇ ਨੇ, ਕਈ ਵਾਰੀ ਅੰਦਰ ਜਾ ਕੇ ਨਾ ਉਹਨਾਂ ਦਾ ਉਹ ਮਤਲਬ ਕਲੇਸ਼ ਦਾ ਘਰ ਬਣ ਜਾਂਦੇ ਨੇ।
ਜੀ ਜੀ
ਇਸ ਕਰਕੇ ਇਹਨਾਂ ਨੂੰ ਡਰ ਹੈ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਨੂੰ ਕੋਈ ਅੰਜਾਮ ਨਾ ਦੇ ਦੇਵੇ। ਵੈਸੇ ਸਰਕਾਰ ਦੀ ਅਫਸਰਾਂ ਦੀ ਡਿਊਟੀ ਹੁੰਦੀ ਹੈ ਹਰ ਇੱਕ ਦੀ ਸੁਰੱਖਿਆ ਕਰਨ ਦੀ, ਜਲਦੀ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰਦੀ ਹੁੰਦੀ, ਨਾ ਹੀ ਆਪਾਂ ਕਹਿੰਦੇ ਹਾਂ ਵਾਪਰੇ। ਗੱਲ ਕਰ ਵੀ ਜਿਹੜਾ ਸਮਾਂ ਹੈਗਾ ਉਹ ਥੋੜਾ ਜਿਹਾ ਸ਼ਾਂਤਮਈ ਤਰੀਕੇ ਦੇ ਨਾਲ ਹੀ ਕੱਟਿਆ ਜਾਵੇ ਤਾਂ ਅੱਛਾ ਹੁੰਦਾ। ਕੁਛ ਲੋਕ ਉਂਗਲਾਂ ਲਾਉਣ ਵਾਲੇ ਹੁੰਦੇ ਆ ਜੀ, ਕੁਛ ਜਿਹੜੇ ਬਾਹਰ ਹੁੰਦੇ ਨੇ ਉਹ ਜ਼ਿਆਦਾ ਮਤਲਬ ਭੜਕਾਊ ਪ੍ਰਚਾਰ, ਭੜਕਾਊ ਬਿਆਨ ਦੇਈ ਜਾਂਦੇ ਰਹਿੰਦੇ ਨੇ।
ਜੀ ਜੀ
ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਕਿਸ ਸਮਾਂ ਜਿਹੜਾ ਕੋਈ ਸੰਕਟ ਦਾ ਸਮਾਂ ਉਹ ਕਿਸੇ ਦੇ ਉੱਤੇ ਵੀ ਆ ਸਕਦਾ ਹੁੰਦਾ। ਗੱਲ ਕਰ ਇਹ ਹੈ ਵੀ ਜਿਹੜੇ ਪਲਾਂਟਡ ਨਸ਼ੇ ਦੇ ਪਰਚੇ ਹੁੰਦੇ ਨੇ ਨਾ, ਉਹ ਬੰਦੇ ਜਦੋਂ ਵਿੱਚ ਹੁੰਦੇ ਨੇ ਉਹ ਥੋੜਾ ਜਿਹਾ ਕਈ ਵਾਰੀ ਗੁੱਸਾ ਖਾ ਜਾਂਦੇ ਹੁੰਦੇ ਨੇ। ਇਸ ਕਰਕੇ ਮਤਲਬ ਥੋੜਾ ਜਿਹਾ ਉੱਥੇ ਅਲਰਟ ਰਹਿਣਾ ਪੈਂਦਾ।
ਤੇ ਜ਼ਰੂਰ ਮਤਲਬ ਵੀ ਕੋਈ ਇਹੋ ਜਿਹੀ ਅਣਹੋਣੀ ਜਿਹੜੀ ਉਹ ਨਾ ਵਾਪਰੇ।
ਡਾਕਟਰ ਸਾਹਿਬ, ਜੋ ਮੈਨੂੰ ਜਾਣਕਾਰੀ ਸਵੇਰੇ ਮਿਲੀ ਹੈ ਆਪਣੇ ਸੂਤਰਾਂ ਤੋਂ ਨਾਭਾ ਜੇਲ੍ਹ ਤੋਂ, ਮੈਂ ਤੁਹਾਨੂੰ ਦੱਸ ਦੇਣਾ ਕਿ ਉੱਥੇ ਸੁਪਰਡੈਂਟ ਸਾਹਿਬ ਮੇਰੇ ਬਹੁਤ ਵਧੀਆ ਜਾਣਕਾਰ ਨੇ ਤੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਚੈਨਲ ਤੇ। ਮੈਂ ਜਾ ਕੇ ਪਿਛਲੇ ਮਹੀਨੇ ਜੇਲ੍ਹ ਵੀ ਦੇਖ ਕੇ ਆਇਆ ਤੇ ਉਹਨਾਂ ਨੂੰ ਵਧੀਆ ਰੋਟੀ ਵਧੀਆ ਮਿਲ ਰਹੀ ਹੈ, ਪ੍ਰੋਵਾਈਡ ਹੋ ਰਹੀ ਹੈ ਤੇ ਹੋਰ ਕੈਦੀਆਂ ਨੂੰ ਯਾਨੀ ਵਧੀਆ ਮਿਲਦੀ ਹੈ ਤੇ ਉਹਨਾਂ ਨੂੰ ਵਧੀਆ ਮਿਲ ਰਹੀ ਹੈ ਤੇ ਮੈਡੀਕਲ ਸਹਾਇਤਾ ਉਹਨਾਂ ਦੀ, ਯਾਨੀ ਕਿ ਇੱਕ ਦਿਨ ਛੱਡ ਕੇ ਡਾਕਟਰ ਚੈੱਕ ਕਰ ਰਿਹਾ ਮਜੀਠੀਆ ਸਾਹਿਬ ਨੂੰ। ਤੇ ਨੰਬਰ 2, ਮੁਲਾਕਾਤਾਂ ਵੀ ਉਹਨਾਂ ਦੀ ਹੋ ਰਹੀਆਂ। ਹਾਲਾਂਕਿ ਜਿਹੜੇ ਹੋਰ ਕੈਦੀ ਆ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰ ਮਿਲਣ ਤਾਂ ਆਉਂਦਾ, ਪਰ ਮਜੀਠੀਆ ਸਾਹਿਬ ਨੂੰ ਜੇ ਕੋਈ ਮਿਲਣ ਆਉਂਦਾ ਤਾਂ ਉਹਨੂੰ ਜਵਾਬ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅਕਾਲੀ ਦਲ ਦਾ ਤਾਂਤਾ ਲੱਗਾ ਹੋਇਆ ਮੁਲਾਕਾਤਾਂ ਉੱਥੇ। ਤੁਹਾਨੂੰ ਇਹ ਤਾਂ ਲੱਗ ਰਿਹਾ ਡਾਕਟਰ ਸਾਹਿਬ, ਇਹ ਦੋ ਪੱਖ ਸਾਹਮਣੇ ਆਉਂਦੇ, ਦੇਖੋ, ਜਾਂ ਤੁਹਾਨੂੰ ਇੱਕ ਪਾਸੇ ਸਾਰਾ ਕੁਝ ਵਧੀਆ ਮਿਲ ਰਿਹਾ, ਸਭ ਕੁਝ ਸਹੀ ਚੱਲ ਰਿਹਾ ਹੈ, ਤੇ ਦੂਸਰੇ ਪਾਸੇ ਤੁਸੀਂ ਇਹ ਤਾਂ ਨਹੀਂ ਚਾਹੁੰਦੇ ਵੀ ਜਾਂ ਤਾਂ ਮੇਰੀ ਜੇਲ੍ਹ ਬਦਲੀ ਜੇ, ਤੁਹਾਨੂੰ ਜੇਲ੍ਹ ਤੋਂ ਤਕਲੀਫ ਹੈ ਕੋਈ, ਜਾਂ ਤੁਹਾਨੂੰ ਮੋਬਾਈਲ ਨਹੀਂ ਮਿਲ ਰਿਹਾ, ਜਾਂ ਕੁਛ ਐਵੇਂ ਸਮਥਿੰਗ ਨਹੀਂ ਹੋ ਰਿਹਾ, ਜਾਂ ਤੁਸੀਂ ਇੱਕ ਜ਼ਮਾਨਤ ਲੈਣ ਦੇ ਲਈ ਡਰਾਮਾ ਕਰ ਰਹੇ ਹੋ ਹਾਈ ਕੋਰਟ ਦੇ ਵਿੱਚ ਵੀ ਮੈਂ ਜੇਲ੍ਹ ਸੁਰੱਖਿਅਤ ਨਹੀਂ ਹੈਗਾ, ਮੈਨੂੰ ਯੈਲੋ ਸਿਕਿਉਰਿਟੀ ਦਿੱਤੀ ਜੇ, ਕਿਉਂਕਿ ਸਿਕਿਉਰਿਟੀ ਉੱਥੇ ਮਿਲੀ ਵੀ ਹੈ ਸਾਰਿਆਂ ਨੂੰ।
ਦੇਖੋ ਜੀ, ਸਿਕਿਉਰਿਟੀ ਵਾਲਾ ਪੱਖ ਕੋਈ ਮਾੜਾ ਨਹੀਂ ਹੁੰਦਾ। ਸਿਕਿਉਰਟੀਆਂ ਸਰਕਾਰਾਂ ਦੀਆਂ ਪੂਰੀਆਂ ਹੁੰਦੀਆਂ ਨੇ, ਥਾਂ ਥਾਂ ਦੇ ਉੱਤੇ ਚੱਪੇ ਚੱਪੇ ਦੇ ਵਿੱਚ ਅੰਦਰ ਪੁਲਿਸ ਵਾਲੇ ਹੁੰਦੇ ਨੇ, ਚੱਕਰ ਦੇ ਵਿੱਚ ਪੁਲਿਸ ਬੈਠੀ ਹੁੰਦੀ ਹੈ, ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਗੱਲ ਕਰ ਇਹ ਹੈ ਵੀ ਆਪਾਂ ਜੇਲ੍ਹ ਦੇ ਵਿੱਚ ਜਾਈਏ ਕਿਉਂ ਜਾਂ ਜੇਲ੍ਹ ਦੇ ਵਿੱਚ ਆਪਾਂ ਨੂੰ ਭੇਜੇ ਕਿਉਂ, ਕਿਹੜੇ ਕਾਨੂੰਨ ਦੇ ਥਰੂ ਭੇਜਿਆ ਜਾਂਦਾ, ਉਹਨਾਂ ਨੂੰ ਦੀ ਸਮੀਖਿਆ ਕਰਨ ਦੀ ਲੋੜ ਹੈ।
ਹਾਂ
ਮੈਂ ਕੱਲ ਪੜ੍ਹ ਰਿਹਾ ਸੀ, ਸਾਡੇ ਮਾਨਯੋਗ ਚੀਫ ਜਸਟਿਸ ਗਵਈ ਸਾਹਿਬ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਬਕਾਇਦਾ ਉਹਨਾਂ ਨੇ ਕਿਹਾ ਵੀ ਜੇਲ੍ਹਾਂ ਦੇ ਵਿੱਚ ਨਜਾਇਜ਼ ਪਰਚਿਆਂ ਵਾਲੇ ਬੈਠੇ ਨੇ, ਜੇਲ੍ਹਾਂ ਦੇ ਵਿੱਚ ਜ਼ਮਾਨਤ ਕਰਾਉਣ ਵਾਲੇ ਨਹੀਂ, ਜਿਹੜੇ ਉਹਨਾਂ ਦੇ ਬੰਦੇ ਪਿੱਛੇ ਹੁੰਦੇ ਉਹ ਬੈਠੇ ਨੇ ਜੇਲ੍ਹਾਂ ਦੇ ਵਿੱਚ ਕਾਫੀ ਹੈ।
ਜੀ
ਮਤਲਬ ਜੇਲ੍ਹਾਂ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਸੁਧਾਰ ਦੀ ਬਹੁਤ ਜ਼ਿਆਦਾ ਲੋੜ ਹੈ। ਗਵਈ ਸਾਹਿਬ ਨੇ ਆਪ ਕਿਹਾ, ਉਹ ਬਹੁਤ ਪੜ੍ਹੇ ਲਿਖੇ ਨੇ ਔਰ ਸਮਝਦਾਰ, ਕਿਉਂਕਿ ਪੜ੍ਹੇ ਲਿਖੇ ਸਮਝਦਾਰ ਜਦੋਂ ਐਡੇ ਵੱਡੇ ਅਹੁਦੇ ਤੇ ਨੇ ਉਹ ਤਾਂ ਹੋਣਗੇ ਹੀ ਹੋਣਗੇ ਆਟੋਮੈਟਿਕ ਹੈ। ਮਤਲਬ ਉਹਨਾਂ ਨੇ ਬਹੁਤ ਹੀ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਵੀ ਜਿਹੜਾ ਨਜਾਇਜ਼ ਜੇਲ੍ਹਾਂ ਦੇ ਵਿੱਚ ਰੱਖਣ ਵਾਲਾ ਕੰਮ ਹੈ, ਕਈ ਕਈ ਉਹਨਾਂ ਨੇ ਕਿਹਾ ਵੀ ਕਈ ਕਈ ਸਾਲ ਬੰਦੇ ਬੈਠੇ ਰਹਿੰਦੇ ਨੇ, ਉਦੋਂ ਬਾਅਦ ਮਾਨਯੋਗ ਕੋਰਟਾਂ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੰਦੀਆਂ ਨੇ। ਮਤਲਬ ਜਿਹੜਾ ਇਹ ਪ੍ਰਚਲਨ ਹੈਗਾ, ਇਹਨਾਂ ਚੀਜ਼ਾਂ ਦੇ ਉੱਤੇ ਥੋੜੀ ਜਿਹੀ ਰੋਕ ਲੱਗਣੀ ਚਾਹੀਦੀ ਹੈ। ਜੇ ਕਿਤੇ ਵੀ ਕੋਈ ਅਮੈਂਡਮੈਂਟ ਦੀ ਜ਼ਰੂਰਤ ਹੈ, ਉਹ ਜ਼ਰੂਰ ਅਮੈਂਡਮੈਂਟ ਕੀਤੀ ਜਾਣੀ ਚਾਹੀਦੀ ਹੈ। ਕਈ ਕਾਨੂੰਨ ਪੁਰਾਣੇ ਨੇ, ਉਹਨਾਂ ਦੇ ਵਿੱਚ ਅਮੈਂਡਮੈਂਟ ਚਾਹੀਦੀ ਹੈ। ਕਈ ਕਾਨੂੰਨ ਜਿਹੜੇ ਗਲਤ ਬਣ ਗਏ, ਕਈ ਵਾਰੀ ਕਈ ਕਾਨੂੰਨ ਇਹੋ ਜਿਹੇ ਬਣ ਗਏ ਵੀ ਜਿਹੜੇ ਸਿਆਸੀ ਬਦਲਾਖੋਰੀ ਤੋਂ ਸਿਵਾਏ ਹੋਰ ਕੁਝ ਨਹੀਂ। ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਨੇ, ਸਾਰੀਆਂ ਪਾਰਟੀਆਂ ਨੂੰ ਰਲ ਕੇ ਮਤਲਬ ਇਹ ਨਜਿੱਠਣੇ ਚਾਹੀਦੇ ਨੇ ਤਾਂ ਕਿ ਦੇਸ਼ ਕੋਈ ਤਰੱਕੀ ਕਰ ਸਕੇ, ਨਹੀਂ ਤਾਂ ਆਪਸੀ ਮਤਲਬ ਰੰਜਿਸ਼ ਦੇ ਵਿੱਚ ਇੱਕ ਦੂਜੇ ਨੂੰ, ਕਿਉਂਕਿ ਸਦਾ ਸਦਾ ਕੋਈ ਚੀਜ਼ ਸਦੈਵ ਨਹੀਂ ਹੁੰਦੀ। ਅੱਜ ਕੋਈ ਬੰਦਾ ਕਦੋਂ ਪਾਵਰਫੁਲ ਹੁੰਦਾ, ਕੋਈ ਬੰਦਾ ਕਦੋਂ ਪਾਵਰਫੁਲ ਹੁੰਦਾ।
ਜੀ ਜੀ
ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਜਦੋਂ ਆਪਾਂ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਆ ਨਾ, ਲੋਕਾਂ ਦੇ ਉੱਤੇ ਨਜਾਇਜ਼ ਪਰਚਾਵਾਦ ਕਰਦੇ ਆ, ਤਾਂ ਇੱਕ ਦਿਨ ਫਿਰ ਉਹਦਾ ਰਿਜ਼ਲਟ ਕਈ ਵਾਰੀ ਮਾੜਾ ਨਿਕਲ ਆਉਂਦਾ। ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਇਸ ਤਰ੍ਹਾਂ ਦੀਆਂ ਧਾਰਾਵਾਂ ਨੇ, ਇਹ ਜ਼ਰੂਰ ਮਤਲਬ ਅਮੈਂਡਮੈਂਟ ਮੰਗਦੀਆਂ ਨੇ। ਸਾਰੀਆਂ ਪਾਰਟੀਆਂ, ਸਾਰੀਆਂ ਜਿਹੜੇ ਲੀਡਰ ਨੇ, ਇਸ ਚੀਜ਼ ਦੇ ਉੱਤੇ ਸਾਰੇ ਇਕਮੱਤ ਹੋ ਕੇ ਇਸ ਚੀਜ਼ ਨੂੰ ਚੇਂਜ ਕਰਨ ਤਾਂ ਕਿ ਜਿਹੜਾ ਦੇਸ਼ ਹੈ ਸਾਡਾ ਉਹ ਤਰੱਕੀ ਕਰ ਸਕੇ ਤੇ ਜਿਹੜਾ ਮਤਲਬ ਯੋਗ ਬੰਦਾ ਉਹ ਸਜ਼ਾ ਹੋਵੇ ਤੇ ਜਿਹੜਾ ਜਿਹਨੂੰ ਨਿਰਦੋਸ਼ ਹੈ ਉਹਨੂੰ ਸਜ਼ਾ ਨਾ ਹੋਵੇ। ਮਤਲਬ ਇਸ ਤਰ੍ਹਾਂ ਦੀ ਸੋਚ ਦੇ ਨਾਲ ਸਾਨੂੰ ਮਤਲਬ ਕਾਨੂੰਨ ਬਣਾਉਣੇ ਪੈਣਗੇ, ਜਿਹਦੇ ਵਿੱਚ ਸਾਡੇ ਸਾਬਕਾ ਚੀਫ ਜਸਟਿਸ ਸਾਹਿਬ ਨੇ, ਹੋਰ ਨੇ, ਮਤਲਬ ਮੌਜੂਦਾ ਨੇ, ਹਾਈ ਕੋਰਟਾਂ ਦੇ ਨੇ, ਸੁਪਰੀਮ ਕੋਰਟਾਂ ਦੇ ਨੇ, ਸੈਸ਼ਨ ਜੱਜ ਨੇ, ਇਹ ਕਾਫੀ ਮਤਲਬ ਇਹ ਸੋਚ ਵਿਚਾਰ ਤੋਂ ਬਾਅਦ ਇਹ ਗੱਲ ਦਾ ਫੈਸਲਾ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਇਸੇ ਤਰ੍ਹਾਂ ਹੀ ਇਹ ਕਾਰਵਾਈਆਂ ਨੇ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ।
ਡਾਕਟਰ ਸਾਹਿਬ, ਤੁਹਾਡੇ ਦੀ ਗੱਲ ਧਿਆਨ ਨਾਲ ਪਹਿਲਾਂ ਸੁਪਰੀਮ ਕੋਰਟ ਵਾਲੇ ਤੇ ਫਿਰ ਮੈਂ ਇੱਕ ਹੋਰ ਤੱਥ ਤੁਹਾਨੂੰ ਦਿੰਦਾ ਵੀ ਇੱਕ ਹੋਰ ਅਪਡੇਟ ਵੀ ਹੈ ਮੇਰੇ ਕੋਲ। ਤੁਸੀਂ ਕਿਹਾ ਕਾਨੂੰਨ ਅਮੈਂਡਮੈਂਟ ਹੋਣੀ ਚਾਹੀਦੀ ਹੈ। 2017 ਦੇ ਵਿੱਚ ਸੁਪਰੀਮ ਕੋਰਟ ਦੀ ਇੱਕ ਕਾਪੀ ਆਈ ਸੀਗੀ, ਇੱਕ ਜਜਮੈਂਟ ਸੀਗੀ ਸੁਪਰੀਮ ਕੋਰਟ ਦੇ ਜੱਜ ਤਿੰਨ ਬੈਂਚ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ ਵੀ ਹਾਈ ਕੋਰਟ ਨੂੰ ਸਿੱਧਾ ਕਿਹਾ ਗਿਆ ਸੀ ਵੀ ਜਿਹੜੇ ਬੰਦੇ ਨਜਾਇਜ਼ ਪਰਚੇ ਵਿੱਚ ਬੈਠੇ ਨੇ ਜਾਂ ਜਿਹੜੇ ਬੰਦਿਆਂ ਨੂੰ ਕਾਫੀ ਬਿਮਾਰੀਆਂ ਨੇ, ਜਿਵੇਂ ਕਹਿ ਲਓ ਬਲੱਡ ਕੈਂਸਰ, ਉਹਨਾਂ ਨੇ ਪੰਜ ਬਿਮਾਰੀਆਂ ਜ਼ਿਕਰ ਕੀਤਾ ਸੀ ਉਹ ਜੱਜਮੈਂਟ ਦੇ ਵਿੱਚ, ਤਾਂ ਉਹਨਾਂ ਦੇ ਤੁਰੰਤ ਛੱਡਿਆ ਜੇ, ਉਹਨਾਂ ਦੇ ਪਰਚੇ ਖਾਰਜ ਕੀਤੇ ਜਾਣ, ਕਿਉਂਕਿ ਉਹ ਬੰਦੇ ਪਹਿਲਾਂ ਹੀ ਜਾਂ ਮਾਨਸਿਕ ਰੋਗੀ ਨੇ। ਤੇ ਡਾਕਟਰ ਸਾਹਿਬ, ਉਹ ਅਮੈਂਡਮੈਂਟ ਹੋਣ ਤੋਂ ਬਾਅਦ ਕਈ ਵਕੀਲਾਂ ਨੇ ਉਹ ਪਾਈਆਂ ਵੀ ਹਾਈ ਕੋਰਟ, ਪਰ ਉਸ ਤੋਂ ਬਾਅਦ ਇੱਕ ਦੋ ਬੰਦੇ ਨੂੰ ਜ਼ਮਾਨਤ ਮਿਲੀ, ਕੋਈ ਕੇਸ ਖਤਮ ਨਹੀਂ ਹੋਏ। ਕਈ ਬੰਦੇ ਅਜੇ ਵੀ ਤਕਰੀਬਨ ਜੇਲ੍ਹਾਂ ਵਿੱਚ ਬੰਦ ਬੈਠੇ ਨੇ, ਪੰਜਾਬ ਨਹੀਂ ਪੂਰੇ ਭਾਰਤ ਦੀਆਂ 'ਚ।
ਹਾਂ ਦੇਖੋ ਜੀ, ਇਹ ਲਗਭਗ 6 ਲੱਖ ਬੰਦਾ ਜਿਹੜਾ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਕੈਦ ਹੈਗਾ। 2 ਲੱਖ ਬੰਦਾ ਤਾਂ ਮਤਲਬ ਇਹੋ ਜਿਹਾ ਜਿਹੜੇ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦੇ ਘਰਾਂ ਦੇ ਵਿੱਚ ਇੰਨੀ ਗੁੰਜਾਇਸ਼ ਨਹੀਂ ਹੈ ਵੀ ਉਹਨਾਂ ਦੀ ਬੇਲ ਕਰਵਾ ਦੇਣਾ, ਜਾਂ ਕਿਉਂਕਿ ਬੇਲ ਦੇ ਉੱਤੇ ਵੀ ਘੱਟ ਤੋਂ ਘੱਟ 10,000 15,000 ਰੁਪਇਆ ਖਰਚਾ ਆ ਜਾਂਦਾ। ਕਿਸੇ ਕਈ ਵਾਰੀ ਹਾਲਾਤ ਇਹੋ ਜਿਹੇ ਹੁੰਦੇ ਨੇ ਵੀ 1 ਰੁਪਇਆ ਵੀ ਔਖਾ ਹੋ ਜਾਂਦਾ। ਤੇ ਬਹੁਤ ਹੀ ਮਤਲਬ ਜੇਲ੍ਹਾਂ ਦੇ ਵਿੱਚ ਸਾਡੀ ਮੈਡਮ ਮੁਰਮੂ ਮੈਡਮ ਆਪਣੇ ਰਾਸ਼ਟਰਪਤੀ ਨੇ, ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੇ ਮਤਲਬ ਜੇਲ੍ਹਾਂ ਪੂਰੀਆਂ ਕਰ ਚੁੱਕੇ ਨੇ ਜਾਂ ਜਿਨ੍ਹਾਂ ਦੀਆਂ ਬੇਲਾਂ ਹੁੰਦੀਆਂ ਨੇ, ਬੇਲਾਂ ਕੋਈ ਕਰਾ ਨਹੀਂ ਸਕਦਾ, ਮਤਲਬ ਇਸ ਤਰ੍ਹਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਬੰਦੇ ਬੈਠੇ ਨੇ। ਇਹਨਾਂ ਸਾਰਿਆਂ ਦੇ ਉੱਤੇ ਇਹ ਮਤਲਬ ਗੌਰ ਫਰਮਾਉਣ ਦੀ ਲੋੜ ਹੈ ਤਾਂ ਕਿ ਜੋ ਆਪਦੇ ਪਰਿਵਾਰਾਂ ਦੇ ਵਿੱਚ ਬੈਠ ਕੇ ਆਪੋ ਆਪਦੇ ਸਮੇਂ ਨੇ ਜਿਹੜੇ ਉਹ ਗੁਜ਼ਾਰ ਸਕਣ। ਕਈ ਵਾਰੀ ਕਿਸੇ ਬੰਦੇ ਤੋਂ ਛੋਟਾ ਮੋਟਾ ਕ੍ਰਾਈਮ ਹੋ ਜਾਂਦਾ ਜਾਂ ਉਹਦੇ ਤੇ ਮੜਿਆ ਜਾਂਦਾ, ਉਹ ਬਾਅਦ ਦੀ ਗੱਲ ਹੈ। ਜਦੋਂ ਦੋਸ਼ ਸਿੱਧ ਹੋ ਗਿਆ ਫਿਰ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਉਹਨੂੰ ਸਜ਼ਾ ਹੋਊਗੀ। ਗੱਲ ਕਾ ਸਜ਼ਾ ਜਦੋਂ ਭੁਗਤ ਕੇ ਉਸ ਤੋਂ ਬਾਅਦ ਕੱਢ ਬੇਲ ਹੁੰਦੀ ਹੈ, ਉਹ ਜਾਂ ਰਿਹਾ ਹੁੰਦਾ, ਉਹ ਨਹੀਂ ਕੋਈ ਕਰਦਾ ਕਰਾਉਂਦਾ। ਮਤਲਬ ਇਹ ਕਾਫੀ ਗੱਲਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਧਿਆਨ ਮੰਗਦੀਆਂ ਨੇ। ਕਈ ਲੋਕ ਮਤਲਬ ਜਿਹੜੇ ਸਿਆਸੀ ਲੋਕ ਨੇ ਉਹ ਜ਼ਿਆਦਾ ਆਪਣੀ ਸਿਆਸਤ ਦੇ ਵਿੱਚ ਮਸਤ ਰਹਿੰਦੇ ਆ।
ਡਾਕਟਰ ਸਾਹਿਬ, ਇੱਕ ਹੋਰ ਮੁੱਦੇ ਨੂੰ ਗੱਲ ਕਰਨਾ ਚਾਹੁੰਦਾ ਕਿ ਕੱਲ ਬਿਆਸ ਦੇ ਵਿੱਚ ਬੜਾ ਰੌਲਾ ਪਿਆ, ਲੋਕਾਂ ਨੇ ਨਾ ਉੱਥੇ ਬਿਜਲੀ ਮੁਲਾਜ਼ਮ ਘੇਰ ਲਏ, ਕਿਸਾਨ ਵੀ ਇਕੱਠੇ ਹੋ ਗਏ। ਤੇ ਤੁਹਾਨੂੰ ਦੱਸ ਦੇਣਾ ਕਿ ਪੰਜਾਬ ਸਰਕਾਰ ਦੇ ਵੱਲੋਂ, ਤੁਸੀਂ ਸੱਤਾ ਦੀ ਗੱਲ ਕੀਤੀ ਤਾਂ ਮੈਂ ਮੁੱਦਾ ਛੇੜ ਰਿਹਾ ਕਿ ਇੱਕ ਜਿਹੜੇ ਮੀਟਰ ਨੇ ਉਹ ਚਿਪ ਸਿਸਟਮ ਸ਼ੁਰੂ ਕਰ ਦਿੱਤੇ ਨੇ, ਉੱਥੇ ਕੱਲ ਲਗਾਣ ਨਹੀਂ ਦਿੱਤੇ ਗਏ, ਲੋਕਾਂ ਨੇ ਵਿਰੋਧ ਕੀਤਾ। ਤਾਂ ਉੱਥੇ ਕਿਸਾਨਾਂ ਦਾ ਜਿਹੜਾ ਰੋਲ ਆਇਆ ਤੇ ਆਮ ਲੋਕਾਂ ਨੇ ਕਿਹਾ ਕਿ ਇਹ ਤਾਂ ਸਾਡੇ ਮੋਬਾਈਲਾਂ ਵਾਂਗ ਹੋ ਜਾਣਗੇ ਜੀ ਚਿਪ ਸਿਸਟਮ ਵੀ, ਜੇਕਰ ਸਾਨੂੰ ਹੁਣ ਕਹਿੰਦੇ ਵੀ ਇੱਕ ਟਾਈਮ ਮਿਲਦਾ, ਅਸੀਂ ਸਾਡਾ ਬਿੱਲ ਆਉਂਦਾ ਤਾਂ ਅਸੀਂ ਜੇ ਨਹੀਂ ਭਰਦੇ ਸਾਨੂੰ 30 ਰੁਪਏ ਜਾਂ 50 ਰੁਪਏ ਜੁਰਮਾਨਾ ਲੱਗ ਜਾਂਦਾ, ਅਸੀਂ ਅਗਲੇ ਮਹੀਨੇ ਭਰ ਦਿੰਦੇ ਹਾਂ। ਪਰ ਕਹਿੰਦੇ ਜੇਕਰ ਕਹਿੰਦੇ ਵੀ ਰਾਤ ਨੂੰ 12 ਵਜੇ ਸਾਡਾ ਕਾਰਡ ਖਤਮ ਹੋ ਗਿਆ, 12 ਲਾਈਟ ਚਲੀ ਗਈ, ਸਾਡੇ ਬੱਚੇ ਰੋਣਗੇ, ਅਸੀਂ ਕਿੱਥੇ ਆਵਾਂਗੇ? ਤਾਂ ਕਹਿੰਦੇ ਪੰਜਾਬ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ। ਕੀ ਤੁਸੀਂ ਸਹਿਮਤ ਹੋ ਵੀ ਜੋ ਲੋਕਾਂ ਨੇ ਉੱਥੇ ਕੀਤਾ ਉਹ ਸਹੀ ਕੀਤਾ?
ਦੇਖੋ ਜੀ, ਗੱਲ ਇਹ ਹੈ ਵੀ ਇਹ ਜਿਹੜਾ ਚਿੱਪ ਸਿਸਟਮ ਹੈ, ਇੱਕ ਵਾਰੀ ਥੋੜੀ ਜਿਹੀ ਦਿੱਕਤ ਆਊਗੀ, ਉਸ ਤੋਂ ਬਾਅਦ ਹੁਣ ਆਪਾਂ ਮੋਬਾਈਲ ਨਹੀਂ ਵਰਤਦੇ, ਮੋਬਾਈਲ ਆਪਣਾ ਉਦੋਂ ਹੀ ਬੰਦ ਹੋ ਜਾਂਦਾ, ਆਪਾਂ ਨੂੰ ਪਤਾ ਹੁੰਦਾ, ਆਪਾਂ ਨੂੰ ਪਹਿਲਾਂ ਨੋਟਿਸ ਵੀ ਮਿਲਦਾ, ਕਿੰਨੇ ਵਾਰੀ ਕਾਲਾਂ ਜੀਆਂ ਆਉਂਦੀਆਂ ਨੇ, ਜਾਂ ਉਹਦੇ ਵਿੱਚ ਮਤਲਬ ਜਦੋਂ ਆਪਾਂ ਕਿਸੇ ਨੂੰ ਲਾਉਂਦੇ ਹਾਂ, ਉਹ ਆਪਾਂ ਨੂੰ ਉਹ ਕਹਿੰਦੇ ਆ ਵੀ ਤੁਹਾਡਾ ਭਾਈ ਰਿਚਾਰਜ ਹੋਣ ਵਾਲਾ।
ਜੀ।
ਦੇਖੋ, ਜਿਹੜਾ ਇਹ ਸਿਸਟਮ ਦੁਨੀਆ ਦੇ ਉੱਤੇ ਚੱਲਿਆ ਹੋਇਆ, ਦੁਨੀਆ ਦੇ ਉੱਪਰੋਂ ਮਤਲਬ ਆਪਾਂ ਵੱਖ ਨਹੀਂ ਹੋ ਸਕਦੇ। ਜਿਹੜੇ ਇਹ ਸਿਸਟਮ ਨੇ, ਇਹ ਮਨੁੱਖਤਾ ਦੀ ਭਲਾਈ ਵਾਸਤੇ ਨੇ। ਇਹ ਇਸ ਦੇ ਨਾਲ ਮਤਲਬ ਨਜਾਇਜ਼ ਖਰਚਾ ਘਟਦਾ ਹੈਗਾ। ਤੇ ਦੂਸਰੀ ਗੱਲ ਇਹ ਹੈ, ਜਿਹੜਾ ਕਰਜ਼ਾ, ਉਹ ਕਰਜ਼ਾ ਵੀ ਘਟਦਾ, ਕਿਉਂਕਿ ਜਿੰਨਾ ਆਪਾਂ ਸੰਕੋਚ ਨਾਲ ਵਰਤਾਂਗੇ, ਆਪਾਂ ਨੂੰ ਪਤਾ ਹੁੰਦਾ ਵੀ ਆਪਣਾ ਰਿਚਾਰਜ ਇੰਨਾ ਕੁ ਚਿਰ ਰਹਿ ਗਿਆ, ਇੰਨਾ ਚਿਰ ਕੱਟ ਸਕਦਾ ਆਪਾਂ ਨਾ ਮਤਲਬ ਉਹ ਕਰੀਏ, ਕਿਉਂਕਿ ਫਾਲਤੂ ਜਿਹੜੀਆਂ ਮੋਟਰਾਂ ਚਲਾਉਣਾ ਹੈ, ਫਾਲਤੂ ਪੱਖੇ ਚਲਾਉਣਾ, ਜਿਹੜੇ ਫਾਲਤੂ ਕੂਲਰ, ਆਪਾਂ ਉੱਠ ਕੇ ਵਗ ਜਾਂਦੇ ਹਾਂ, ਬੱਲਬ ਚੱਲੀ ਜਾਂਦੇ ਨੇ, ਇਹਨਾਂ ਚੀਜ਼ਾਂ ਤੇ ਕੰਟਰੋਲ ਕਰਨਾ ਪਊਗਾ। ਹੋਰ ਕੋਈ ਗੱਲ ਨਹੀਂ, ਆਪਾਂ ਹਰ ਇੱਕ ਚੀਜ਼ ਦੇ ਉੱਤੇ ਜਾਂਦੇ ਹਾਂ, ਉਹ ਪਹਿਲਾਂ ਪੇਮੈਂਟ ਹੀ ਦਿੰਦੇ ਹਾਂ।
ਚਲੋ ਡਾਕਟਰ ਸਾਹਿਬ, ਆਪਾਂ ਅੰਤ ਵੱਲ ਆਉਂਦੇ ਹਾਂ, ਆਪਾਂ ਵਾਪਸ ਮਜੀਠੀਆ ਉੱਤੇ ਘੁੰਮਦੇ ਹਾਂ। ਲਾ ਦੋ ਲਾਈਨਾਂ ਮੈਨੂੰ ਜਵਾਬ ਦਿਓ ਕਿ ਮਜੀਠੀਆ ਸਾਹਿਬ ਨੂੰ ਹਾਈ ਕੋਰਟ ਜਾਣ ਤੋਂ ਪਹਿਲਾਂ ਜੇਲ੍ਹ ਸੁਪਰਡੈਂਟ ਨਾਲ ਗੱਲ ਨਹੀਂ ਕਰਨੀ ਚਾਹੀਦੀ? ਮੇਰੀ ਬੈਰਕ ਬਦਲੀ ਜੇ ਗੱਲ ਉੱਥੇ ਵੀ ਨਿਬੜ ਸਕਦੀ ਸੀ। ਮਜੀਠੀਆ ਆਪਣੇ ਨੂੰ ਹਾਈ ਪ੍ਰੋਫਾਈਲ ਨਹੀਂ ਕਰ ਰਹੇ ਖੁਦ ਹੁਣ।
ਦੇਖੋ ਜੀ, ਗੱਲ ਕੀਤੀ ਹੋਣੀ ਹੈ, ਕਈ ਵਾਰੀ ਜਿਹੜੇ ਅਫਸਰ ਹੁੰਦੇ ਨੇ ਉਹਨਾਂ ਦੇ ਉੱਤੇ ਵੀ ਕੋਈ ਮਤਲਬ ਉਹ ਹੁੰਦਾ, ਇਸੇ ਕਰਕੇ ਕਿਉਂਕਿ ਜਿਹੜਾ ਜੇਲ੍ਹ ਦਾ ਸਮਾਂ ਹੁੰਦਾ ਸੋਢੀ ਸਾਹਿਬ, ਇਹ ਬੜਾ ਸੰਵੇਦਨਸ਼ੀਲ ਸਮਾਂ ਹੁੰਦਾ, ਇਹਦੇ ਵਿੱਚ ਫੂਕ ਫੂਕ ਕੇ ਪੈਰ ਧਰਨੇ ਪੈਂਦੇ ਆ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮਾਫੀ ਚਾਹੁੰਦਾ। ਜੇਲ੍ਹ ਗਏ ਨੇ, ਨਾਨਕੇ ਪਰਿਵਾਰ ਘੁੰਮਣ ਨਹੀਂ ਗਏ, ਹੋਰ ਬੰਦਿਆਂ ਵਾਂਗ ਬੰਦੇ ਨੇ ਮਜੀਠੀਆ ਸਾਹਿਬ।
ਦੇਖੋ, ਇਹ ਗੱਲ ਹੈਗੀ ਆ ਵੀ ਜਿਸ ਤਰ੍ਹਾਂ ਦੀ ਵੀ ਕੋਈ ਉੱਥੇ ਫੈਸਿਲਿਟੀ ਹੋਊਗੀ, ਉਹ ਜੋ ਫੈਸਿਲਿਟੀ ਮਤਲਬ ਦੇ ਸਕਦੇ ਹੋਏ ਕਾਇਦੇ ਕਾਨੂੰਨ ਜਿਹੜਾ ਜੇਲ੍ਹ ਮੈਨੂਅਲ ਹੈ ਉਹਦੇ ਮੁਤਾਬਕ ਉਹਨਾਂ ਨੂੰ ਹਰ ਇੱਕ ਚੀਜ਼ ਹੈ ਜੋ ਅਵੇਲੇਬਲ ਹੋਏਗੀ। ਜੇ ਕੋਈ ਵੀ ਕਾਨੂੰਨ ਤੋਂ ਬਾਹਰ ਜਾ ਕੇ ਮਤਲਬ ਕਿਉਂਕਿ ਹਾਈ ਪ੍ਰੋਫਾਈਲ ਹੋਣ ਦੇ ਨਾਤੇ ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ।
ਡਾਕਟਰ ਸਾਹਿਬ, ਉਹ ਤਾਂ ਸਾਰਾ ਕੁਝ ਮਿਲ ਰਿਹਾ ਹੈ, ਮੈਡੀਕਲ ਸਹਾਇਤਾ ਰੋਜ਼ ਮਿਲ ਰਹੀ ਹੈ, ਰੋਟੀ ਵਧੀਆ ਹੋਰ ਕੈਦੀਆਂ ਨੂੰ ਮਿਲ ਰਹੀ ਹੈ, ਹੁਣ ਘਰ ਭੇਜ ਦੀ ਇਹਨਾਂ ਨੂੰ।
ਦੇਖੋ ਜੀ, ਉਹ ਤਾਂ ਮਾਨਯੋਗ ਹਾਈ ਕੋਰਟਾਂ ਦਾ ਫੈਸਲਾ ਹੋਊਗਾ, ਉਹ ਤਾਂ ਨਾ ਕੋਈ ਭੇਜ ਸਕਦਾ ਨਾ ਕੋਈ ਰੱਖ ਸਕਦਾ, ਜਿੱਦੇ ਕੋਰਟਾਂ ਨੇ ਕਹਿਤਾ ਮਤਲਬ ਕੋਰਟਾਂ ਦੇ ਵਿੱਚ ਦਲੀਲਬਾਜ਼ੀ ਹੋਊ।
ਯਾਨੀ ਸਿਆਸੀ ਦਿਖਾਵਾ, ਸਿਆਸੀ ਦਿਖਾਵਾ, ਸਿਆਸੀ ਦਿਖਾਵਾ ਕਰ ਰਹੇ ਨਾ ਜ਼ਮਾਨਤ ਲੈਣ ਲਈ।
ਦੇਖੋ, ਇਹ ਮਾਨਯੋਗ ਕੋਰਟਾਂ ਬਹੁਤ ਸੁਚੱਜੇ ਤਰੀਕੇ ਨਾਲ ਚੱਲਦੀਆਂ ਹੁੰਦੀਆਂ, ਇਸ ਤਰ੍ਹਾਂ ਨਾਲ ਕਰਨ ਨਾਲ ਕੁਛ ਨਹੀਂ ਮਿਲਦਾ। ਕਈ ਵਾਰੀ ਕੋਈ ਤਕਲੀਫ ਹੋਣੀ ਹੈ, ਕਈ ਵਾਰੀ ਥੋੜੀ ਤਕਲੀਫ ਦੱਸਣ ਦੇ ਵਿੱਚ ਕੋਈ ਗੱਲ ਹੋਰ ਹੁੰਦੀ ਹੈ, ਅੰਦਰੋਂ ਕੋਈ ਗੱਲ ਹੋਰ ਹੁੰਦੀ ਹੈ, ਉਹ ਗੱਲਾਂ ਬਾਹਰ ਆ ਜਾਣਗੀਆਂ।
ਨਹੀਂ, ਜਦੋਂ ਮੁੱਛਾਂ ਚੜਾਉਂਦੇ ਸੀ ਉਦੋਂ, ਡਾਕਟਰ ਸਾਹਿਬ ਗੁੱਸਾ ਨਾ ਕਰਨਾ, ਜੋ ਮੁੱਛਾਂ ਨੂੰ ਵੱਟ ਦੇ ਰਹੇ ਸੀ ਉਸ ਟਾਈਮ ਤਕਲੀਫ ਨਹੀਂ ਸੀ? ਉਸ ਟਾਈਮ ਤਾਂ ਬੜਾ ਬੋਲ ਰਹੇ ਸੀ ਭਗਵੰਤ ਮਾਨ ਨੂੰ।
ਦੇਖੋ ਜੀ, ਜਦੋਂ ਹੁਣ ਦੇਖੋ, ਇੱਕ ਆਪਾਂ ਗੱਲ ਉਹਨਾਂ ਵਾਲੀ ਨਾ ਕਰੀਏ, ਆਪਾਂ ਗੱਲ ਕਰੀਏ ਆਮ ਪਬਲਿਕ ਦੀ ਦੇਖੋ, ਕਿਉਂਕਿ ਉਹਨਾਂ ਦਾ ਉਹਦਾ ਦੋਨਾਂ ਹਾਈ ਪ੍ਰੋਫਾਈਲ ਨੇ, ਇੱਕ ਦੂਜੇ ਦੇ ਨਾਲ ਮੜਿੱਕ ਸਕਦੇ ਨੇ, ਇੱਕ ਦੂਜੇ ਦੇ ਬਰਾਬਰ ਦੇ ਨੇ।
ਜੀ।
ਇੱਕ ਪਾਸੇ ਹੁਣ ਆਪਾਂ ਕਹਿ ਦਈਏ ਵੀ ਹਾਈ ਪ੍ਰੋਫਾਈਲ ਹੈ, ਉਹ ਤਾਂ ਦੂਜੇ ਪਾਸੇ ਵੀ ਹਾਈ ਪ੍ਰੋਫਾਈਲ ਹੈ, ਉਹਨਾਂ ਦਾ ਚੱਲ ਜੂਗਾ।
ਚਲੋ
ਆਪਾਂ ਇਹ ਦੇਖਣਾ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਆਮ ਨਾਰਮਲ ਬੱਚੇ ਨੇ, ਨਾਰਮਲ ਬੰਦੇ ਨੇ, ਕੈਦੀ ਨੇ, ਹਵਾਲਾਤੀ ਨੇ, ਬਿਮਾਰ ਨੇ, ਤਕਲੀਫ ਹੋਵਾ, ਮਤਲਬ ਗੱਲ ਤਾਂ ਉਹਨਾਂ ਦੀ ਹੈ ਵੀ ਉਹਨਾਂ ਦੇ ਘਰਾਂ ਦੇ ਉੱਤੇ ਲੌਕ ਲੱਗੇ ਹੋਏ ਨੇ।
ਹਾਂ
ਅਸੀਂ ਇਸ ਤਰ੍ਹਾਂ ਦਾ ਮਾਹੌਲ ਸਿਰਜੀਏ, ਕਿਸੇ ਦੇ ਉੱਤੇ ਵੀ ਨਜਾਇਜ਼ ਪਰਚਾ ਨਾ ਪਵੇ, ਕਿਸੇ ਨੂੰ ਵੀ ਨਜਾਇਜ਼ ਜੇਲ੍ਹ ਦੇ ਵਿੱਚ ਸਮਾਂ ਨਾ ਗੁਜ਼ਾਰਨਾ ਪਵੇ, ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਤੇ ਨਜਾਇਜ਼ ਬੰਦੇ ਨੂੰ ਸਜ਼ਾ ਦੇ ਅੰਦਰ ਭੇਜਿਆ ਨਾ ਜਾਵੇ।
ਹਾਂ,
ਇਸ ਤਰ੍ਹਾਂ ਦੀ ਅਸੀਂ ਕਾਮਨਾ ਕਰਦੇ ਹਾਂ ਤਾਂ ਕਿ ਸਰਕਾਰ ਨੂੰ ਵੀ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਵੀ ਦੋਸ਼ੀ ਬਾਹਰ ਨਾ ਹੋਵੇ ਤੇ ਬੇਦੋਸ਼ਾ ਅੰਦਰ ਨਾ ਹੋਵੇ।
ਚਲੋ
ਇਸ ਦੇ ਉੱਤੇ ਸਾਰੀ ਆਪਾਂ ਡਿਬੇਟ ਨੂੰ ਖਤਮ ਕਰਨਾ ਚਾਹੁੰਦੇ
ਚਲੋ ਡਾਕਟਰ ਸਾਹਿਬ, ਮੈਂ ਡਿਬੇਟ ਖਤਮ ਕਰਦਾ, ਫੋਨ ਕੱਟਿਓ ਨਾ, ਮੈਂ ਤੁਹਾਡੇ ਤੋਂ ਕੋਈ ਜਵਾਬ ਨਹੀਂ ਲੈਂਦਾ, ਸਿਰਫ ਮੇਰਾ ਅੰਤ ਸੁਣ ਲਿਓ, ਮੈਂ ਤੁਹਾਡੀ ਗੱਲ ਦਾ ਹੀ ਅੰਤ ਕਰਾਂਗਾ।
ਹਾਂ।
ਸੋ ਦੋਸਤੋ, ਇਹ ਸਾਡੇ ਨਾਲ ਰਜਿੰਦਰ ਸਿੰਘ ਜੁੜੇ ਸੀ ਮਾਨਸਾ ਤੋਂ। ਸਾਡਾ ਜਿਹੜਾ ਅੱਜ ਦਾ ਮੁੱਦਾ ਸੀਗਾ ਉਹ ਵਿਕਰਮ ਮਜੀਠੀਆ ਨਾਲ ਜੁੜਿਆ ਸੀ, ਪਰ ਗੱਲ ਇੱਥੇ ਮੁੱਕਦੀ ਹੈ ਕਿ ਵਿਕਰਮ ਮਜੀਠੀਆ ਨੇ ਜਿਹੜੀ ਹਾਈ ਕੋਰਟ ਦੇ ਪਾਈ ਹੈ ਆਪਣੀ ਐਪਲੀਕੇਸ਼ਨ ਦੇ ਵਕੀਲਾਂ ਵੱਲੋਂ ਕਿ ਉਹਨਾਂ ਨੂੰ ਅਲੱਗ ਸਿਕਿਉਰਿਟੀ, ਅਲੱਗ ਬੈਰਕ ਦਿੱਤੀ ਜਾਵੇ, ਯਾਨੀ ਕਿ ਉਹ ਨਾ ਤਾਂ ਕੈਦੀਆਂ ਰਹਿਣਾ ਚਾਹੁੰਦੇ ਨੇ ਸਜ਼ਾ ਯਾਫਤਾ ਨਾਲ ਜਾਂ ਨਾ ਉਹ ਹਵਾਲਾਤੀ ਰਹਿਣਾ ਚਾਹੁੰਦੇ ਨੇ।
ਹਾਂ, ਪੰਜ ਸ਼ੀਟ ਦਾ ਮੈਂ ਹਾਂ, ਪੰਜ ਸ਼ੀਟ ਦਾ।
ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਉਹ ਰੱਖਿਆ ਗਿਆ ਉਹਨਾਂ ਦਾ 9 ਕੈਦੀ ਰਹਿ ਰਹੇ ਨੇ। ਤਾਂ ਦੋਸਤੋ, ਪਰ ਸਵਾਲ ਇਹ ਵੀ ਉੱਠਦਾ ਕਿ ਜਿਹੜੇ ਗਰੀਬ ਘਰਾਂ ਦੇ ਲੋਕ ਰਹਿ ਰਹੇ ਨੇ, ਹੋਰ ਲੋਕ ਜਿਹੜੇ ਕੋਰਟਾਂ ਤੱਕ ਨਹੀਂ ਜਾ ਸਕਦੇ, ਇਨਸਾਨੋਂ ਬੰਦ ਨੇ, ਫਿਰ ਉਹ ਲੋਕਾਂ ਵਾਸਤੇ ਕਾਨੂੰਨ ਅਲੱਗ ਹੈ ਜੇਲ੍ਹਾਂ 'ਚ। ਹਾਲਾਂਕਿ ਮਜੀਠੀਆ ਨੂੰ ਵਧੀਆ ਖਾਣਾ ਪੀਣਾ ਮਿਲ ਰਿਹਾ, ਵਧੀਆ ਟਰੀਟਮੈਂਟ ਮੈਡੀਕਲ ਮਿਲ ਰਿਹਾ, ਫਿਰ ਮਜੀਠੀਆ ਸਾਹਿਬ ਕੀ ਇੱਕ ਆਪਣਾ ਸਿਆਸੀ ਸਟੰਟ ਤਾਂ ਨਹੀਂ ਦਿਖਾ ਰਹੇ, ਜ਼ਮਾਨਤ ਲੈਣ ਲਈ ਡਰਾਮੇਬਾਜ਼ੀ ਤਾਂ ਨਹੀਂ ਕਰ ਰਹੇ? ਕਿਉਂਕਿ ਕੱਲ ਸ਼ੁੱਕਰਵਾਰ ਨੂੰ ਇਹ ਪਟੀਸ਼ਨ ਪਾਈ ਗਈ ਹੈ ਔਰ ਕੱਲ ਸੋਮਵਾਰ ਨੂੰ ਇਹਦਾ ਫੈਸਲਾ ਆਉਣਾ ਹੈ ਹਾਈ ਕੋਰਟ ਦੇ ਵਿੱਚ। ਜੇਕਰ ਮਜੀਠੀਆ ਸਾਹਿਬ ਨੂੰ ਚਾਹੀਦਾ ਨਹੀਂ ਸੀ ਕਿ ਪਹਿਲਾਂ ਉਹ ਜੇਲ੍ਹ ਸੁਪਰਡੈਂਟ ਨਾਲ ਗੱਲਬਾਤ ਕਰਦੇ? ਜੇਕਰ ਗੱਲਬਾਤ ਕੀਤੀ ਹੁੰਦੀ ਤਾਂ ਕੋਈ ਨਾ ਕੋਈ ਪੱਖ ਅੱਗੇ ਆਂਦਾ ਵੀ ਨਹੀਂ ਕਿਉਂ ਦਿੱਤੀ ਗਈ ਅਲੱਗ ਬੈਰਿਕ। ਤਾਂ ਦੋਸਤੋ, ਇਹ ਹੀ ਬੜੇ ਵੱਡੇ ਸਵਾਲ ਉੱਠਦੇ ਨੇ ਕਿ ਮਜੀਠੀਆ ਸਾਹਿਬ ਆਪਣੇ ਆਪ ਨੂੰ ਕਿਉਂ ਦੁਬਾਰਾ ਹਾਈਲਾਈਟ ਕਰ ਰਹੇ ਨੇ? ਜਦੋਂ ਤੁਹਾਨੂੰ ਜੇਲ੍ਹ ਭੇਜਿਆ ਗਿਆ ਤਾਂ ਜੇਲ੍ਹ ਦੇ ਵਿੱਚ ਆਮ ਕੈਦੀਆਂ ਵਾਂਗ, ਆਮ ਬੰਦਿਆਂ ਵਾਂਗ ਰਹੋ। ਹਾਲਾਂਕਿ ਤੁਹਾਡਾ ਉਹ ਇੱਕ ਕੋਈ ਕੈਦੀ ਨਹੀਂ ਹਨ, ਉਹ ਹਵਾਲਾਤੀ ਹਨ, ਅੰਡਰ ਟਰਾਇਲ ਹਨ। ਤਾਂ ਦੋਸਤੋ, ਕੱਲ ਦੇਖਦੇ ਆ ਕੀ ਫੈਸਲਾ ਆਉਂਦਾ ਹੈ, ਕਿ ਵਿਕਰਮ ਮਜੀਠੀਆ ਤੇ ਐਪਲੀਕੇਸ਼ਨ ਤੇ ਕੋਰਟ ਕੀ ਸੁਣਵਾਈ ਕਰੇਗਾ। ਜੋ ਵੀ ਕਰੇਗਾ, ਉਹ ਸਭ ਤੋਂ ਪਹਿਲੀ ਅਪਡੇਟ ਤੁਹਾਨੂੰ ਦਿਖਾਵੇਗਾ aone punjabi tv। ਤੇ ਤੁਸੀਂ ਹੁਣ ਦੇਖਦੇ ਰਹੋ aone punjabi tv ਚਲਦੀਆਂ ਹੋਰ ਦੀਆਂ ਖਬਰਾਂ। ਤੇ ਦੋਸਤੋ, ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ, ਅਲਵਿਦਾ ਦੋਸਤੋ।